ਅਸਲਾਮ ਵਾਲੇਕੁਮ ਜੀ। ਅੱਜ ਅਸੀਂ ਰੋਡ ਤੇ ਆਏ ਆ Saanjh welfare society ਦੀ ਤਰਫੋਂ। ਅਸੀਂ ਜਿਹੜੇ ਜ਼ਰੂਰਤਮੰਦ ਲੋਕ ਆ ਠੰਡ ਦੇ ਵਿੱਚ ਨਾ, ਅਹ, ਉਹਨਾਂ ਨੂੰ ਚਾਦਰਾਂ ਦੇਣੀਆਂ, ਗਰਮ ਲੋਈਆਂ, ਸ਼ਾਲਾਂ ਜਿਹਨੂੰ ਆਪਾਂ ਕਹਿੰਦੇ ਆ। ਤੇ ਉਹ ਜਿਹੜਾ ਸਾਨੂੰ ਲੋੜਮੰਦ ਬੰਦਾ ਲੱਗਿਆ, ਅਸੀਂ ਉਹਨਾਂ ਨੂੰ ਜ਼ਰੂਰ ਦੇਵਾਂਗੇ, ਕਿਉਂਕਿ ਸਰਦੀ ਬਹੁਤ ਜ਼ਿਆਦਾ ਆ। ਅੱਜ ਮੇਰਾ ਖਿਆਲ ਟੈਂਪਰੇਚਰ ਜਿਹੜਾ ਆ ਇਹ ਕੋਈ ਦੋ ਤਾਂ ਹੋਏਗਾ, ਕਿਉਂਕਿ ਜਿੰਨੀ ਠੰਡ ਆ ਨਾ, ਦੋ ਜਾਂ ਇੱਕ ਜਾਂ ਹੋ ਸਕਦਾ ਮਾਈਨਸ ਵੀ ਹੋਵੇ, ਕਿਉਂਕਿ ਠੰਡ ਬਿਲਕੁਲ ਵਿੱਚ ਵੜੀ ਜਾ ਰਹੀ ਆ। ਤੇ ਅੱਜ ਅਸੀਂ ਇਹ ਜਿਹੜੇ ਲੋੜਮੰਦ ਆ ਉਹਨਾਂ ਨੂੰ ਆਪਣਾ ਚਾਦਰਾਂ ਦੇਵਾਂਗੇ ਜੀ। ਅਸਲਾਮ ਵਾਲੇਕੁਮ ਜੀ। ਇਹ ਕੀ ਵੇਚਦੇ ਭਾਈਆ?
ਪਾਪੜ।
ਪਾਪੜ ਵੇਚਦੇ ਆ?
ਹਾਂਜੀ।
ਅੱਜ ਤੇ ਠੰਡ ਵੀ ਬਹੁਤ ਹੈ ਨਾ?
ਹਾਂ, ਠੰਡ।
ਕੋਈ ਚਾਦਰ ਚੂਦਰ ਵੀ ਨਹੀਂ ਲਈ, ਨਾ ਕੋਈ ਦਸਤਾਨੇ ਪਾਏ ਆ। ਹੈਂ, ਕਿੰਨੀ ਕੁ ਦਿਹਾੜੀ ਲੱਗ ਜਾਂਦੀ ਹੈ?
ਇਹ ਚਾਰ ਪੰਜ ਸੌ ਰੁਪਏ।
ਸਿਰਫ।
ਅੱਜ ਕੱਲ੍ਹ ਕੁਛ ਵੀ ਨਹੀਂ ਬਣਦਾ ਪਿਆ।
ਕੁਛ ਨਹੀਂ ਬਣ ਤੇਲ ਵੀ ਫੂਕਿਆ?
ਦੋ ਪਿੰਡ ਫਿਰ ਕੇ ਆ ਗਏ ਆ। ਤੇਲ ਵੀ ਫੂਕਿਆ, ਕੋਈ ਸ਼ੈ ਨਹੀਂ ਹੈ।
ਕੋਈ ਸ਼ੈ ਨਹੀਂ ਲੱਭੀ ਹੈ। ਤੇ ਚਲੋ ਖੈਰ, ਅੱਲਾ ਤੇ ਤਵੱਕਲ ਹੋਣਾ ਚਾਹੀਦਾ, ਜਿਹਨੇ ਪੈਦਾ ਕੀਤਾ ਉਹਨੇ ਰੋਜ਼ੀ ਤਾਂ ਦੇਣੀ ਆ। ਤੇ ਆਹ ਸਾਡੇ ਵੱਲੋਂ ਇੱਕ ਚਾਦਰ ਕਬੂਲ ਕਰੋ ਜੀ, ਤੋਹਫਾ। ਇਹ ਉੱਪਰ ਲੈ ਲਾ ਮੇਰਾ ਵੀਰਾ, ਕਿਉਂਕਿ ਠੰਡ ਬਹੁਤ ਆ। ਬਚ ਜਾਏਗਾ ਤਾਂ ਬੱਚਿਆਂ ਲਈ ਰੋਜ਼ੀ ਵੀ ਕਮਾ ਲਏਗਾ, ਤੇ ਜੇ ਬਿਮਾਰ ਹੋ ਗਿਆ ਫਿਰ ਲਾਣ ਨੂੰ ਥਾਂ ਹੋ ਜਾਣਗੇ। ਤੇ ਆਪਣੀ ਇੱਕ Saanjh society ਦੀ ਤਰਫੋਂ ਇੱਥੇ ਪਿੰਡ ਵਿੱਚ ਘਣੀਏ 'ਚ ਨਾ ਫ੍ਰੀ ਡਿਸਪੈਂਸਰੀ ਵੀ ਬਣੀ ਹੋਈ ਆ, ਤੇ ਉੱਥੋਂ ਦਵਾਈ ਦੂਈ ਵੀ ਅਗਰ ਲੈਣੀ ਹੋਵੇ ਤਾਂ ਤੁਹਾਨੂੰ ਫ੍ਰੀ ਦਵਾਈ ਬਿਲਕੁਲ ਮਿਲਿਆ ਕਰੇਗੀ। ਹਾਂ, ਉਹ ਤੁਸੀਂ ਆਪਣੀ ਦਵਾਈ ਲੈ ਸਕਦੇ ਹੋ। ਚਾਦਰ ਲਪੇਟ ਲਾ ਕੰਨਾਂ ਦੇ, ਚਲੋ ਤੇਰਾ ਕੋ ਥੋੜਾ ਜਿਹਾ ਬਚਾਅ ਹੋ ਜਾਊਗਾ ਸਰਦੀ ਦਾ। ਹੈਂ, ਜਿਉਂਦੇ ਵਸਦੇ ਰਹੋ ਜੀ। ਅੱਲਾਹ ਪਾਕ ਤੁਹਾਡੀ ਰੋਜ਼ੀ 'ਚ ਬਰਕਤ ਪਾਵੇ। ਆਮੀਨ, ਆਮੀਨ, ਆਮੀਨ। ਸ਼ੁਕਰੀਆ ਜੀ। ਇਹ ਇੱਕ ਬੰਦਾ ਆ ਰਿਹਾ ਜੀ, ਤੇ ਮੇਰੇ ਖਿਆਲ ਵਿਚਾਰਾ ਕੋਈ ਸ਼ੈ ਵੇਚਦਾ, ਤੇ ਦੇਖੋ ਚੱਪਲ ਜੁੱਤੀ ਪਾਈ ਆ, ਤੇ ਸਰਦੀ ਦੇ ਵਿੱਚ ਉਸੇ ਤਰ੍ਹਾਂ ਹੀ ਪਿੰਡਾਂ ਦੀ ਗੇੜੀ ਲਾ ਕੇ ਵਾਪਸ ਆ ਰਿਹਾ ਆ। ਤੇ ਠੰਡ ਬਹੁਤ ਆ, ਚਾਦਰ ਇਹਦੇ ਕੋਲ ਵੀ ਹੈ ਨੀ ਗੀ। ਇਹ ਕੀ ਵੇਚਦਾ ਫਿਰਦਾ ਚੌਧਰੀ? ਟੋਪੀਆਂ?
ਹਾਂਜੀ।
ਇਹ ਹੱਥ ਤੇਰੇ ਕਿੰਨੇ ਸੁੰਨ ਹੋਏ ਪਏ ਆ।
ਬਸ ਬੱਚਿਆਂ ਵਾਸਤੇ ਫਿਰਨਾ ਹੀ ਬਹੁਤ ਪੈਂਦਾ ਜੀ।
ਫਿਰਨਾ ਪੈਂਦਾ। ਕੋਈ ਵਿਕੀ ਵੀ ਹੈਗੀ, ਦਿਹਾੜੀ ਪਈ ਵੀ ਹੈ ਕਿ ਨਹੀਂ?
ਦੋ ਦਰਜਨਾਂ ਵਿਕੀ।
ਦੋ ਦਰਜਨਾਂ ਚੋਂ ਕੀ ਬਚਿਆ ਹੋਊਗਾ? ਦੋ ਸੌ ਰੁਪਈਆ। ਦੋ ਸੌ ਰੁਪਈਏ ਨਾਲ ਵੀਰਾ ਕੀ ਬਣਦਾ ਹੈ ਅੱਜ ਕੱਲ? ਹੈਂ?
ਅੱਜ ਕੱਲ ਕੁਝ ਨਹੀਂ।
ਠੰਡ ਨਹੀਂ ਲੱਗਦੀ?
ਠੰਡ ਲੱਗਦੀ ਆ, ਤੇਰੇ ਬੂਟ ਹੈ ਨਹੀਂ।
ਓਏ ਹੋਏ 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 ਹੋਏ। ਆ ਚਾਦਰ ਲੈ ਯਾਰ, ਚਾਦਰ ਲੈ, ਆਪਣੇ ਉੱਪਰ ਨਾ ਚਾਦਰ ਪਾ, ਤੇ ਬੂਟ ਵੀ ਤੈਨੂੰ ਲੈ ਕੇ ਦਿੰਨੇ ਆ, ਠੀਕ ਆ? ਚਾਦਰ ਉੱਪਰ ਲੈ ਲਾ, ਠੰਡ ਬਹੁਤ ਆ, ਕਿਉਂਕਿ ਠੰਡ ਤੋਂ ਬਚੇਗਾ ਤੇ ਆਪਣੇ ਕੋਈ ਕੱਲ ਨੂੰ ਦਿਹਾੜੀ ਲਾਣ ਜੋਗਾ ਹੋਏਗਾ। ਇਹ Saanjh welfare society ਵੱਲੋਂ ਤੁਹਾਨੂੰ ਨਾ ਇਹ ਦਿੱਤੀ ਗਈ ਆ। ਬਾਕੀ ਕੱਲ ਨੂੰ ਫਿਰ ਤੂੰ ਸਾਨੂੰ ਇੱਥੇ ਮਿਲੇਗਾ ਨਾ, ਤੈਨੂੰ ਮੈਂ ਬੂਟ ਲਿਆ ਕੇ ਦਊਂਗਾ। ਬਲਕਿ ਤੂੰ ਹੁਣੇ ਸਾਡੇ ਨਾਲ ਚੱਲੀ, ਤੈਨੂੰ ਅਸੀਂ ਨਾ ਕਰਦੇ ਬੂਟਾਂ ਦਾ ਵੀ ਬੰਦੋਬਸਤ ਤੇਰਾ ਕਰਦੇ ਆਂ।
ਮੈਂ ਨਾ ਫਾਲਜ ਹੋਇਆ ਸੀ ਨਾ ਮੈਨੂੰ।
ਅੱਛਾ।
ਮੈਂ ਫਾਲਜ ਦਾ ਮਰੀਜ਼ ਆ। ਮੈਨੂੰ ਕਹਿੰਦੇ, ਡਾਕਟਰ ਕਹਿੰਦੇ ਕਿ ਇੰਨਾ ਤੁਰਨਾ ਨਹੀਂ ਹੈਗਾ।
ਅੱਛਾ, ਤੁਰਨਾ ਤਾਂ ਪੈਂਦਾ ਹੁਣ।
ਤੁਰਨਾ ਤੇ ਪੈਂਦਾ ਬੱਚਿਆਂ ਦੀ ਖਾਤਰ। ਦੋ ਬੱਚੀਆਂ ਮੇਰੀਆਂ।
ਅੱਛਾ।
ਇੱਕ ਪੁੱਤ ਵਾ।
ਇੱਕ ਬੇਟਾ, ਦੋ ਬੇਟੀਆਂ।
ਇੱਕ ਬੇਟਾ, ਦੋ ਬੇਟੀਆਂ।
ਗੋਜਰੇ ਦਾ?
ਹਾਂਜੀ, ਗੋਰੇ ਸ਼ਾਹ।
ਚਲੋ ਠੀਕ ਹੈ ਜੀ, ਤੁਹਾਨੂੰ ਹੁਣ ਜੁੱਤੀ ਦਾ ਵੀ ਤੁਹਾਡਾ ਕੋਈ ਬੰਦੋਬਸਤ ਕਰਦੇ ਹਾਂ ਜੀ। ਅਸਲਾਮ ਵਾਲੇਕੁਮ ਜੀ। ਇਹ ਕੀ ਵੇਚਦੇ ਆ ਬਾਬਿਓ?
ਆਹੀ ਚੁੱਲ੍ਹੇ ਆ, ਤਵੀਆਂ ਵਾ, ਮਸਾਲਾ ਵਾ ਡੰਗਰਾਂ ਦਾ।
ਅੱਛਾ, ਦੋ ਚੁੱਲ੍ਹੇ, ਇੱਕ ਤਵੀ ਰੱਖੀ ਆ, ਕੁਛ ਥੋੜੇ ਥੋੜੇ ਛੋਟੇ ਛੋਟੇ ਗੱਲੇ ਆ।
ਹਾਂਜੀ ਹਾਂਜੀ
ਮਸਾਲਾ ਇਹ ਕਾਹਦੇ ਲਈ, ਡੰਗਰਾਂ ਲਈ?
ਮੱਝਾਂ ਲਈ।
ਤੇ ਇੰਨੇ ਕੁ ਸਮਾਨ ਚੋਂ ਕੀ ਬਚਦਾ ਹੋਊਗਾ ਤੈਨੂੰ?
ਕੀ ਕਰੀਏ ਜੀ, ਗੁਜ਼ਾਰਾ ਕਰਨਾ ਪੈਂਦਾ, ਗੁਜ਼ਾਰਾ ਕਰਨਾ ਪੈਂਦਾ।
ਹੈਂ? ਕਿੱਥੋਂ ਦੇ ਆ?
ਸੀਤਲਾ।
ਸੀਤਲਾਂ ਤੇ। ਉਹ ਇੰਨੀ ਦੂਰੋਂ ਆਇਆ?
ਹਾਂਜੀ।
ਤੇ ਕੁਝ ਵਿਕਿਆ ਵੀ ਆ ਸਵੇਰ ਦਾ?
ਇੱਕ ਦੋ ਚੁੱਲ੍ਹੇ ਵੇਚ ਗਏ ਆ, ਬਸ ਦੋ ਗੱਲੇ ਵੇਚੇ।
ਅੱਛਾ। ਦੋ ਗੱਲੇ ਵੇਚੇ ਆ। ਅੱਛਾ, ਇਹ ਆਪਣਾ ਔਖਾ ਹੀ ਆ ਸਿਸਟਮ ਹੈ ਨਾ, ਤੇ ਠੰਡ ਵੀ ਬਹੁਤ ਆ।
ਹਾਂਜੀ ਹਾਂਜੀ ਬਿਲਕੁਲ।
ਅੱਛਾ, ਆ ਸਾਡੇ ਵੱਲੋਂ ਇੱਕ ਤੋਹਫਾ ਕਬੂਲ ਕਰ ਲਓ ਚਾਦਰ ਦਾ। ਆ ਲਾਓ ਉੱਪਰ। ਠੰਡ ਬਹੁਤ ਆ, ਇਹ ਤੋਂ ਬਚੋ ਠੰਡ ਤੋਂ। ਠੰਡ ਤੋਂ ਬਚੋਗੇ ਤਾਂ ਕੱਲ੍ਹ ਨੂੰ ਨਿਕਲ ਜੋਗੇ ਰਹੋਗੇ। ਕੀ ਖਿਆਲ ਆ? ਇਹਨੂੰ ਪੂਰੀ ਬੁੱਕਲ ਮਾਰ ਤੇ ਠੰਡ ਤੋਂ ਮੇਰਾ ਵੀਰਾ ਬਚ, ਜਿੰਨਾ ਵੀ ਬਚ ਹੁੰਦਾ, ਕਿਉਂਕਿ ਅੱਜ ਤੇ ਬਹੁਤ ਜ਼ਿਆਦਾ ਠੰਡ ਆ।
ਹਾਂਜੀ।
ਟੈਂਪਰੇਚਰ ਮੇਰੇ ਖਿਆਲ ਮਾਈਨਸ ਹੀ ਹੋਣਾ ਜਿਹੜੇ ਹਾਲਾਤ ਆ ਨਾ। ਤੇ ਸਾਡੇ ਲਈ ਦੁਆ ਕਰਦੀ ਤੇ ਆਪਣੀ ਹੁਣ ਰੇਹੜੀ ਤੇ ਬਹਿ ਕੇ ਆਪਣੀ ਕੋਈ ਦਿਹਾੜੀ ਸਿੱਧੀ ਕਰੋ।
ਠੀਕ ਹੈ।
ਮਿਹਰਬਾਨੀ, ਜਿਉਂਦੇ ਵਸਦੇ ਰਹੋ ਜੀ। ਹਾਂਜੀ ਬਾਈ ਜੀ, ਕੀ ਹਾਲ ਆ? ਠੀਕ ਠਾਕ ਹੋ? ਕਿੱਧਰ ਨੂੰ ਚੱਲੇ ਆ?
ਗੇੜਾ ਲਾਉਂਦੇ।
ਇੱਟਾਂ ਦਾ ਆ ਬੜਾ ਮਾੜੀ ਜਿਹੀ ਲਈ ਹੈ ਕਪੜਾ ਜਿਹਾ, ਇਹਦੇ ਨਾਲ ਕੀ ਠੰਡ ਠੁੰਡ ਰੁਕ ਜਾਂਦੀ ਤੁਹਾਡੀ?
ਹਾਂਜੀ। ਬਸ ਯਾਰ ਏਦਾਂ ਹੀ ਬੁੱਤਾਬਾਜੀ ਆ ਭਰਾਵਾ, ਬੁੱਤਾਬਾਜੀ ਆ।
ਹੈਂ? ਚਲੋ ਆ ਸਾਡੇ ਵੱਲੋਂ ਇੱਕ ਚਾਦਰ ਕਬੂਲ ਕਰੋ ਜੀ। ਹੈਂ? ਹਾਂ, ਤੁਹਾਡੇ ਕੋਲ ਹੈਗੀ ਆ?
ਨਹੀਂ ਜੀ ਸਾਡੇ।
ਹੈਂ? ਤੂੰ ਕੀ, ਤੂੰ ਵੀ ਨਾਲ ਇੱਟਾਂ ਤੇ ਹੀ ਹੁੰਦਾ?
ਹਾਂਜੀ।
ਹਾਂਜੀ, ਇਹ ਵੀ ਨਾਲ ਉੱਦਾਂ ਉੱਦਾਂ ਹੀ ਰੱਖਿਆ ਨਾਲ ਮੁੰਡਾ ਪੰਜ ਦਸ ਰੁਪਏ ਦਾ ਮਾੜਾ ਬੰਦਾ।
ਤੇ ਇਹ ਦੋ ਬੰਦੇ ਆ? ਅੱਛਾ ਅੱਛਾ, ਤਿੰਨ ਰੇੜੇ ਆ। ਤੀਸਰਾ ਰੇੜਾ ਕਿੱਥੇ ਆ? ਉਹ ਪਿੱਛੇ ਆ ਰਿਹਾ। ਆ ਲਓ ਜਨਾਬ, ਤੁਸੀਂ ਵੀ ਕਬੂਲ ਕਰੋ। ਠੀਕ ਹੈ ਜੀ। ਜੀ ਅਸਲਾਮ ਵਾਲੇਕੁਮ, ਕੀ ਹਾਲ ਆ ਜੀ? ਠੀਕ ਠਾਕ ਹੋ? ਕਿੱਥੋਂ ਦੇ ਆ?
ਪਲਾਟਾਂ ਦੇ।
ਪਲਾਟਾਂ ਦੇ। ਅੱਜ ਠੰਡ ਬਹੁਤ ਆ ਹਨਾ?
ਹਾਂਜੀ, ਬਾਕੀ ਠੰਡ ਬੜੀ।
ਹਾਂ, ਤੇ ਆ ਕਿੱਦਾਂ ਤੁਹਾਡੇ ਤਾਂ ਹੱਥ ਵੀ ਮਤਲਬ ਵੱਢ ਹੋ ਜਾਂਦੇ ਹੋਣੇ ਇੱਟਾਂ ਦੇ ਨਾਲ?
ਬਸ ਨਿਜ਼ਾਮ ਚਲਾਉਣਾ ਜੀ।
ਹਾਂ, ਨਿਜ਼ਾਮ ਚਲਾਉਣਾ, ਅਸਲ ਗੱਲ ਤੇ ਇਹ ਹੈ।
ਕਿਹੜਾ ਘਰ ਦੇ ਭੁੱਖੇ ਮਾਰ ਦੇਣੇ।
ਇਹ ਤਾਂ ਹੈ। ਤੇ ਚਾਦਰ ਚੁੱਦਰ ਨਹੀਂ ਲਈ ਹੈਗੀ?
ਚਾਦਰ ਹੁਣ ਹੈ ਕੋਈ ਨਹੀਂ ਤੇ ਏਦਾਂ ਹੀ ਆ।
ਆ ਸਾਡੇ ਵੱਲੋਂ ਕਬੂਲ ਕਰੋ ਜੀ, Saanjh Society ਵੱਲੋਂ।
ਮਿਹਰਬਾਨੀ।
ਅੱਲਾਹ ਪਾਕ ਤੁਹਾਨੂੰ ਹਿਫਜ਼ੋ ਅਮਾਨ ਚ ਰੱਖੇ ਤੇ ਠੰਡ ਤੋਂ ਬਚਿਆ ਕਰੋ, ਕਿਉਂਕਿ ਠੰਡ ਤੋਂ ਬਚ ਕੇ ਤਾਂ ਆਪਣੇ ਬੱਚਿਆਂ ਲਈ ਆਪਾਂ ਕੁਝ ਕਮਾਵਾਂਗੇ, ਰੋਟੀ ਲਿਆਵਾਂਗੇ। ਤੇ ਜੇ ਠੰਡ ਹੀ ਲਵਾ ਲਈ ਫਿਰ ਦਿਹਾੜੀਆਂ, ਦਵਾਈ ਵੀ ਲੈਣੀ ਪੈਣੀ ਆ ਤੇ ਦਿਹਾੜੀਆਂ ਵੀ ਆਪਣੀਆਂ।
ਬੜੀ ਮਿਹਰਬਾਨੀ।
ਹਾਂਜੀ, ਆ ਲਓ ਜੀ, ਉੱਪਰ ਲਓ, ਫੜ ਕੇ ਉੱਪਰ ਲੈ ਲਾ। ਹਾਂ, ਤੇ ਠੰਡ ਤੋਂ ਵੀ ਬਚੋ ਨਾ, ਏਦਾਂ ਲੈਣ ਦਾ ਫਾਇਦਾ ਕੀ ਜਦੋਂ। ਉਹ ਇੱਕ ਹੋਰ ਸਾਡਾ ਵੀਰ ਆ ਜੀ ਪਿੱਛੇ ਕੁੰਗੜਿਆ ਬੈਠਾ, ਉਹਨੂੰ ਵੀ ਦਿੰਨੇ ਆ।
ਚਾਦਰਾਂ ਲੈ ਕੇ ਆਏ ਸੀਗੇ ਤੇ ਕੋਈ ਨਹੀਂ, ਜਿੰਦੇ ਵਾਸਤੇ ਰਹੋ ਜੀ। ਕੀ ਹਾਲ ਆ ਜੀ? ਆ ਖੇਸ ਹੀ ਲਿਆ ਆ ਤੇ ਵੀ ਪੂਰਾ ਨਹੀਂ ਹੈਗਾ, ਮਫਰਲ ਜਿਹਾ ਹੀ ਆ ਨਾ, ਪਾਟਾ ਆਇਆ ਇਧਰੋਂ, ਆ ਦੇਖੋ ਸਾਰਾ ਹੀ।
ਹਾਂਜੀ,
ਤੇ ਕਿੱਦਾਂ ਠੰਡ ਠੁੰਡ ਤਾਂ ਬਹੁਤ ਆ ਨਾ। ਇਹ ਲਓ, ਸਾਡੀ Saanjh Society ਵੱਲੋਂ ਤੁਹਾਨੂੰ ਚਾਦਰ ਦਾ ਤੋਹਫਾ।
ਬੜੀ ਮਿਹਰਬਾਨੀ ਜਨਾਬ।
ਹਾਂ, ਬਸ ਦੁਆ ਕਰ ਲਓ ਸਾਡੇ ਲਈ।
ਅੱਲਾਹ ਪਾਕ ਤੁਹਾਨੂੰ ਭਾਈ ਰਿਜ਼ਕ ਦੇਵੇ।
ਹਾਂ, ਲੈ ਉੱਪਰ ਲੈ ਕੇ ਰਹੀ ਹੁਣ, ਕਿਉਂਕਿ ਠੰਡ ਤੋਂ ਬਚੋ, ਠੰਡ ਅੱਜ ਬਹੁਤ ਜ਼ਿਆਦਾ ਆ, ਠੰਡ ਤੋਂ ਬਚੋ।
ਹਾਂਜੀ,
ਇਹਨੂੰ ਇਹਨੂੰ ਨਾ ਇਧਰੋਂ ਖੋਲ, ਪੂਰੀ ਖੋਲ, ਕਾਬੂ ਨਹੀਂ ਆ ਰਹੀ। ਚਲੋ ਜੀ, ਰੱਬ ਦੇ ਹਵਾਲੇ ਜੀ, ਰੱਬ ਦਾ।
ਬੜੀ ਮਿਹਰਬਾਨੀ ਜਨਾਬ।
ਹਾਂਜੀ, ਆ ਇੱਕ ਹੋਰ ਵਿਚਾਰਾ ਦਿਹਾੜੀਦਾਰ ਸਾਈਕਲ ਤੇ ਆਪਣੀ ਫੇਰੀ ਲਾ ਨਿਕਲਿਆ ਘਰੋਂ ਠੰਡ ਦੇ ਵਿੱਚ, ਇਹਨੂੰ ਵੀ ਮਿਲਦੇ ਆ। ਬਾਈ ਜੀ, ਕੀ ਹਾਲ ਚਾਲ ਆ? ਠੀਕ। ਤੇ ਕੀ ਆ ਆਪਣੇ ਕੋਲ?
ਮਨਿਆਰੀ ਹੈ ਜੀ।
ਮਨਿਆਰੀ ਆ। ਇੰਨੀ ਠੰਡ 'ਚ ਤਾਂ ਲੋਕ ਘਰੋਂ ਨਹੀਂ ਨਿਕਲਦੇ, ਕਿੱਦਾਂ ਲੈਣਗੇ ਸਵੇਰੇ ਸਵੇਰੇ?
ਮਜਬੂਰੀ ਹੈ ਜੀ, ਹੁਣ ਫਿਰ ਘਰ ਦੇ ਨਿਜ਼ਾਮ।
ਅੱਛਾ, ਕਿੰਨੀ ਕੁ ਦਿਹਾੜੀ ਪੈ ਜਾਂਦੀ ਆ?
ਇਹ 'ਚ ਕਿਸੇ ਵੇਲੇ ਲੱਗ ਜੇ ਤੇ ਲੱਗ ਜੇ, ਨਾ ਲੱਗੇ ਵਿਹਲੇ ਵੀ ਹੋਣਾ ਪੈਂਦਾ। ਇਹੀ ਕਦੇ ਹਜ਼ਾਰ, ਕਿਤੇ ਦੋ ਸੌ, ਕਦੇ ਪੰਜ ਸੌ, ਕੋਈ ਲਿਮਟ ਨਹੀਂ ਹੈ।
ਵਿਹਲੇ ਵੀ, ਮਤਲਬ ਹਵਾਈ ਰੋਜ਼ੀ ਆ, ਕਿਤੇ ਲੱਗ ਗਈ।
ਹਾਂਜੀ, ਲੱਗ ਜਾ ਹੁਣ ਵਿਹਲੇ ਆਉਣ ਡਏ ਸੁਬਾਹ ਦੇ ਵੜੇ ਹੋਏ ਹੁਣ ਵਿਹਲੇ ਆਉਣ।
ਤੇ ਠੰਡ ਵਿੱਚ ਨਾ ਕੋਈ ਉੱਪਰ ਕੱਪੜਾ, ਨਾ ਕੋਈ ਚਾਦਰ,
ਜੀ ਹਾਲਾਤ ਹੀ ਕੁਛ ਇਸ ਤਰ੍ਹਾਂ ਦੇ ਹੋ ਚੁੱਕੇ, ਕੀ ਬੰਦਾ ਕਰੇ ਜੀ।
ਕੀ ਲਈਏ ਕਿੱਥੋਂ ਹੈ? ਚਲੋ ਜੀ, ਆਹ ਸਾਡੀ Saanjh Society ਵੱਲੋਂ ਤੁਹਾਨੂੰ ਇੱਕ ਚਾਦਰ ਦਾ ਗਿਫਟ ਆ, ਲੋਈ ਗਰਮ। ਇਹ ਤੁਸੀਂ ਆਪਣੇ ਲਓ, ਬੁੱਕਲ ਮਾਰੋ ਇਹਨੂੰ ਤੇ ਠੰਡ ਤੋਂ ਬਚੋ ਵੀ ਜਿੰਨਾ ਕੁ ਬਚ ਹੁੰਦਾ ਆ।
ਮਿਹਰਬਾਨੀ ਜੀ।
ਅੱਜ ਠੰਡ ਬਹੁਤ ਜ਼ਿਆਦਾ ਆ।
ਹਾਂਜੀ, ਇਹ ਤੇ ਹੈ ਜੀ।
ਹੈਂ, ਕੋਈ ਬੋਣੀ ਹੋਈ ਕਿ ਨਹੀਂ? ਇਦਾਂ ਹੀ ਆ ਹਲੇ?
ਹਾਂਜੀ, ਹਾਂ, ਅਲਹਮਦੁਲਿਲਾ।
ਚਲੋ ਬੋਣੀ ਤਾਂ ਹੋ ਗਈ ਹੈ। ਲਓ ਚਾਦਰ, ਫੁੱਲ ਸਾਈਜ਼ ਦੀ ਚਾਦਰ ਆ ਜੀ ਇਹ, ਇਹਨੂੰ ਆਪਣਾ ਬੁੱਕਲ ਮਾਰੋ ਮੇਰਾ ਵੀਰਾ। ਤੇ ਸਾਈਕਲ ਵੀ ਤੇਰਾ ਮਾੜਾ ਹੀ ਆ ਹਨਾ?
ਹਾਂਜੀ।
ਕਿਹੜੇ ਪਿੰਡ ਦੇ ਆ?
ਭਗਤੂਪੁਰਾ ਜੀ, ਤਿੰਨ ਸੌ ਇਕਹੱਤਰ ਭਗਤੂਪੁਰਾ।
ਅੱਛਾ, ਭਗਤਪੁਰੇ, ਭਗਤਪੁਰੇ ਦੇ ਆ।
ਭਾਈ ਹੁਣ ਜਾਣਦੇ ਵੀ।
ਅੱਛਾ, ਚਲੋ ਮਾਸ਼ਾਅੱਲਾ ਜੀ, ਠੀਕ ਆ, ਅੱਲਾ ਦੀ ਸਪੁਰਦ ਜੀ, ਕਰੋ ਆਪਣੀ ਦਿਹਾੜੀ ਸਿੱਧੀ।
ਮਿਹਰਬਾਨੀ।
ਅਸਲਾਮ ਜੀ।
ਵਾਲੇਕੁਮ ਸ਼ੁਕਰ ਆ।
ਕੀ ਹਾਲ ਆ? ਕਿੱਧਰੋਂ ਆਏ?
ਉਹ ਮਿਹਨਤ ਮਜ਼ਦੂਰੀ ਕਰਦੇ।
ਕੀ ਕਰਦੇ ਹੋ?
ਉਹ ਜੱਟਾਂ ਦੇ ਨਾਲ।
ਅੱਛਾ ਅੱਛਾ, ਇੰਨੀ ਠੰਡ ਦੇ ਵਿੱਚ ਕੋਈ ਸ਼ੈ ਵੀ ਨਹੀਂ ਲਈ ਉੱਤੋਂ?
ਬਸ ਯਾਰ, ਜਦੋਂ ਨਾ ਮਜਬੂਰੀ ਹੈ।
ਓਏ ਹੋਏ। ਆ ਦੇਖ ਲਓ ਜੀ, ਮਿਹਨਤ ਕਰਨ ਵਾਲੇ ਹੱਥ ਜਿਹੜੇ ਆ, ਇਹਨਾਂ ਨੇ ਆਪਣੀ ਮਿਹਨਤ ਮਜ਼ਦੂਰੀ ਦੀ ਖਾਣੀ ਆ ਤੇ ਅਸੀਂ ਇੰਨਾ ਕੁਝ ਪਾ ਕੇ ਵੀ ਕੰਬਣ ਡਏ ਆ। ਬਸ ਜੀ, ਇਹ ਮਜਬੂਰੀਆਂ, ਅੱਲਾਹ ਪਾਕ ਇਹਨਾਂ ਨੂੰ ਆਪਣੇ ਜਵਾਰੇ ਰਹਿਮਤ ਚੋਂ ਦੇ ਜੀ।
ਅੱਲਾ ਵਾਰ, ਅੱਲਾ ਵਾਰ,
ਹੋਰ ਲਾਓ ਬਾਬਰ ਭਾਈ, ਆ ਲਿਓ ਜੀ, ਆ ਉੱਤੇ ਖੋਲ ਕੇ ਲਓ ਨਾ।
ਅੱਲਾ ਵਾਰਸ ਹੁੰਦਾ। ਕੋਈ ਨਾ ਕੋਈ ਅੱਲਾ ਢੋਲ ਲਾ ਹੀ ਦਿੰਦਾ ਵਾ ਮਾਲਕ ਦੀ ਜ਼ਾਤ।
ਦੇਖ ਲਓ ਤੁਸੀਂ, ਉਧਰੋਂ ਆਂਦੇ ਤੁਹਾਨੂੰ ਪਤਾ ਸੀਗਾ ਵੀ ਇਹ ਅੱਗੇ ਢੋ ਲੱਗਣੀ ਹੈ।
ਨਾ ਆ ਪਾਲਾ ਹੁੰਦਾ ਸੀ ਜੈਕਟ ਹੀ ਆ, ਕਿਸੇ ਨੇ ਦੇ ਦਿੱਤੀ ਜਦੋਂ ਵੀ।
ਵਾਹ ਜੀ ਵਾਹ। ਉਹ ਵੀ ਜਿੱਦਾਂ ਦੀ ਵੀ ਦਿੱਤੀ, ਚਲੋ ਠੰਡ ਰੋਕਣ ਨੂੰ ਉਹਨੇ ਵੀ ਆਸਰਾ ਕੀਤਾ। ਬਾਕੀ ਆਹ Saanjh welfare trust ਨਾਲ ਜਿਹੜੇ ਲੋਕ ਜੁੜੇ ਆ, ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਆ ਅਸੀਂ।
ਹਾਂ,
ਉੱਤੇ ਲਓ ਨਾ ਖੋਲ ਕੇ।
ਮਿਹਰਬਾਨੀ, ਮਿਹਰਬਾਨੀ।
ਰੱਬ ਜੀ ਤੁਹਾਡੇ।
ਮੈਨੂੰ ਵੀ ਉਹ ਜਿੰਨਾ ਦਾ ਨੌਕਰ ਉਹਨੇ ਦੱਸਿਆ ਜਾ ਕੇ ਵੀ ਪਾਪਾ ਦੇਣ ਦਾ। ਮੈਂ ਕਿਹਾ ਚਲੋ ਚੱਲ ਜਾ, ਨਹੀਂ ਦੇ ਦੇਣਗੇ ਠੀਕ ਹੈ, ਨਾ ਦੇਣਗੇ।
ਨਹੀਂ ਨਹੀਂ, ਕਿਉਂ ਨਹੀਂ ਦੇਣੀ ਜੀ।
ਚੱਲ ਆਹੋ, ਚਲੋ ਕੁਝ ਥੋੜਾ ਬਹੁਤਾ ਆਸਰਾ ਹੋਊਗਾ।
ਲਓ। ਵਾਹ ਜੀ ਵਾਹ। ਗੁ- ਹੋ ਗਿਆ ਗੁਜ਼ਾਰਾ ਹੁਣ?
ਹਾਂ, ਹੋ ਗਿਆ।
ਚਲੋ ਜੀ, ਐਦਾਂ ਹੀ ਜੁੜੇ ਰਹੋ ਜੀ। ਸਾਡੀ ਜਿਹੜੀ ਅਹ, ਇਹ ਤਮੰਨਾ ਹੈ, ਸਾਡਾ ਦਿਲ ਦੀ ਆਰਜ਼ੂ ਹੈ ਕਿ ਅਸੀਂ ਆਪਣੇ ਜਿਹੜੇ ਇਹੋ ਜਿਹੇ ਵੀਰ ਭਰਾ ਠੰਡ ਤੋਂ ਉਹਨਾਂ ਨੂੰ ਬਚਾਉਣ ਵਾਸਤੇ ਕਿਸਾਨਾ ਸਾਹਿਬ saanjh welfare trust ਜੋ ਇਕਦਾਮ ਲੈ ਰਹੀ ਆ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਤੇ ਆ ਜਿਹੜਾ ਅੱਜ ਤੋਹਫਾ ਮਿਲ ਗਿਆ, ਇਹ ਠੰਡ ਦੇ ਵਿੱਚ ਸਭ ਨਾਲੋਂ ਵਧੀਆ ਇਹੀ ਚੀਜ਼ ਆ। ਬਹੁਤ ਸ਼ੁਕਰੀਆ ਜੀ। ਕੀ ਹਾਲ ਆ ਬਾਬਾ ਜੀ?
ਠੀਕ ਹੈ, ਅੱਲਾ ਸ਼ੁਕਰ ਹੈ ਜੀ।
ਕਿੱਧਰੋਂ ਆ ਰਹੇ ਹੋ?
ਇੱਥੇ ਸ਼ਹਿਰੋਂ ਜੀ।
ਵਾਹ ਜੀ ਵਾਹ, ਮਿਹਨਤ ਕਰਕੇ ਆ ਰਹੇ ਆਪਣੀ।
ਹਾਂਜੀ।
ਵਾਹ ਜੀ ਵਾਹ, ਅੱਲਾਹ ਪਾਕ ਏਦਾਂ ਹੀ ਮਿਹਨਤ ਕਾਬਲ ਰੱਖੇ ਜੀ।
ਹਾਂਜੀ।
ਤੇ ਠੰਡ ਦੇ ਵਿੱਚ ਉਦਾਂ ਹੀ ਆ ਰਹੇ ਆ। ਕੋਈ ਚਾਦਰ ਚੂਦਰ
ਬਹੁਤ ਜ਼ਿਆਦਾ ਰੱਖੀ ਸੀ ਅੱਜ।
ਲਿਆ ਬਾਬਰ ਭਾਈ, ਆ ਲਿਓ, ਉੱਤੇ ਖੋਲ ਕੇ ਦਿਆ ਕਰ ਯਾਰ।
ਲੈ ਜਾ।
ਉਹ ਕੋਈ ਸਾਡਾ ਨਾਲ ਹੀ ਪੈਰ ਮਿੱਧਣਾ ਸੀਗਾ ਜੀ ਬਾਬਾ ਜੀ ਨੇ।
ਨਹੀਂ ਨਹੀਂ।
ਤੇ ਐਦਾਂ ਹੀ ਖੁਸ਼ਬਾਸ਼ ਰਹੋ ਜੀ।
ਅੱਛਾ।
ਤੇ ਆ ਸਾਡੇ ਵੱਲੋਂ ਛੋਟਾ ਜਿਹਾ ਤੋਹਫਾ ਜਿਹੜਾ ਕਬੂਲ ਕਰ ਲਓ। ਤੇ ਜਿਹੜੇ ਬੰਦੇ ਇਹ ਸਾਡੇ ਨਾਲ ਤਾਵਨ ਕਰ ਰਹੇ ਆ, ਉਹਨਾਂ ਦਾ ਧੰਨਵਾਦ ਜੀ, ਸ਼ੁਕਰੀਆ। Saanjh welfare trust, nasir kasana ਸਾਹਿਬ, ਉਹਨਾਂ ਨੇ ਉਪਰਾਲਾ ਚੱਕਿਆ ਤੇ ਇਹੋ ਜਿਹੀ ਠੰਡ ਦੇ ਵਿੱਚ ਉਮੀਦ ਆ ਕਿ ਤੁਹਾਨੂੰ ਇਹ ਨਿੱਕਾ ਜਿਹਾ ਤੋਹਫਾ ਸਾਡਾ ਪਸੰਦ ਆਇਆ ਹੋਵੇਗਾ।
ਹਾਂਜੀ।
ਦੁਆ ਕਰ ਦਿਓ ਜੀ ਬਸ ਸਾਰਿਆਂ ਵਾਸਤੇ।
ਹਾਂ, ਅੱਲਾ ਦੀ ਦੁਆ ਹੀ ਹੈ ਜੀ, ਇਨਸ਼ਾਅੱਲਾ ਜੀ।
ਬਸ, ਬਹੁਤ ਸ਼ੁਕਰੀਆ।
ਵਿਚਾਰਾ ਕੁੰਗੜੇ ਆ ਰਿਹਾ ਜੀ, ਇਹਨੂੰ ਵੀ ਪੁੱਛਦੇ ਆ। ਮੈਨੂੰ ਲੱਗਦਾ ਇਹਦੇ ਕੋਲ ਤਾਂ ਸਵੈਟਰ ਜਰਸੀ ਵੀ ਹੈ ਨੀ ਗੀ। ਵੀਰਾ ਕਿੱਦਾਂ, ਕੀ ਹਾਲ ਆ? ਉਹ ਇੰਨੀ ਠੰਡ ਪੈਣ ਡਈ, ਤੂੰ ਉਦਾਂ ਹੀ ਤੁਰਿਆ ਫਿਰਦਾ, ਕੋਈ ਨੀ ਤੇਰੇ ਕੋਲ ਕੱਪੜਾ ਕੁਪੜਾ?
ਨਹੀਂ, ਕੋਈ ਨਹੀਂ ਬਈ, ਆਪਣੀ ਜੀ
ਥੱਲਿਓਂ ਕੀ ਪਾਇਆ?
ਇਹ ਸ਼ਰਟ ਵੀ ਪਾਈ ਹੈ।
ਅੱਛਾ, ਇਹ ਵੀ ਪੁਰਾਣੀ ਆ। ਆ ਲੈ ਚਾਦਰ ਲੈ ਕੇ ਤੇ ਨਮੂਨੀਆ ਨਾ ਕਰਾ ਲਈ।
ਵਧੀਆ
ਚਾਦਰ ਲੈ ਉੱਪਰ।
ਬਾਈ, ਦੋ ਦੋ ਮੈਨੂੰ।
ਉਹ ਕੀ ਕਰਨੀ ਆ?
ਇੱਕ ਆਪਣੀ ਘਰ ਦੀ ਨੂੰ ਦੇਣੀ।
ਇਹ ਬੰਦਿਆਂ ਵਾਲੀਆਂ ਆ ਨਾ।
ਉਹ ਬੁੜੀਆਂ ਬੰਦਿਆਂ ਦਾ ਲਿਬਾਸ ਬਈ ਇੱਕੋ ਹੀ ਆ।
ਨਹੀਂ, ਤੂੰ ਹਾਂ ਲੈ ਲਾ ਤੇ।
ਨਹੀਂ ਯਾਰ, ਦੋ ਕਰੋ ਫਿਰ ਤਾਂ ਮਾੜੀ ਗੱਲ ਆ।
ਨਹੀਂ ਨਹੀਂ, ਉਹ ਵੀ ਆਪਾਂ ਲਿਆ ਦਾਂਗੇ, ਕੋਈ ਨਹੀਂ।
ਇਹ ਸਾਡੇ ਨਾਲ ਘਰ 'ਚ ਲੜਾਈ ਪੈ ਜਾਣੀ ਫਿਰ।
ਬੁੜੀਆਂ ਵਾਲੇ ਨਹੀਂ ਪੈਂਦੀ ਲੜਾਈ।
ਪੈ ਜਾਣੀ।
ਨਹੀਂ, ਲੜਾਈ ਨਹੀਂ ਪੈਂਦੀ।
ਤਲਾਕੋ ਤਲਾਕੀ ਹੋ ਜਾਣਗੇ, ਫਾਇਦਾ
ਨਹੀਂ ਨਹੀਂ, ਹੋਰ ਵੀ ਲਿਆ ਦਾਂਗੇ ਬੁੜੀਆਂ ਵਾਲੀ, ਮੈਂ ਲਿਆ ਦਾਂ।
ਹੈਗੀ ਆ।
ਹਾਂ, ਹੈਗੀਆਂ ਉਹ ਉਹ ਘਰ ਪਈਆਂ, ਉਹ ਵੀ ਲਿਆ ਦਾਂਗੇ।
ਉਹ ਦੇ ਦੇ, ਇਹਦੀ ਖੈਰ ਆ, ਮੇਰੀ ਖੈਰ ਆ।
ਤੂੰ, ਮੈਂ ਤੈਨੂੰ ਆਪਣਾ ਐਡਰੈਸ ਦੇ ਦਾਂ, ਉੱਥੋਂ ਲੈ ਲਈ ਆ ਕੇ। ਲੈ ਲੈ ਚਾਦਰ ਤੂੰ ਲੈ ਲੈ।
ਤੇਰਾ
ਹਾਂ, ਉੱਪਰ ਲੈ ਨਾ, ਠੰਡ ਤੋਂ ਤਾਂ ਹੀ ਬਚੇਗਾ।
ਬਈ ਪਤਲੀ ਜੀ ਨਹੀਂ।
ਉਹ ਨਹੀਂ ਪਤਲੀ, ਮੋਟੀ ਚਾਦਰ ਆ। ਤੂੰ ਟੀਚਰਾਂ ਕਰੀ ਜਾਂਦਾ, ਤੈਨੂੰ ਫ੍ਰੀ ਚਾਦਰ।
ਉਹ ਮੈਂ ਉਹ ਗੱਲ ਕਰਦਾ ਬਾਈ।
ਹਾਂ, ਤੋਹਫਾ ਆ, ਤੋਹਫਾ ਜਿੱਦਾਂ ਦਾ ਹੋਵੇ ਰੱਖ ਲਈਦਾ ਹੁੰਦਾ ਆ।
ਚਲੋ ਸਵਾ ਲੱਖ ਆ, ਸਵਾ ਲੱਖ।
Saanjh Society ਵੱਲੋਂ ਤੁਹਾਨੂੰ ਇਹ ਤੋਹਫਾ ਮਿਲਿਆ ਜੀ। ਇਹਨੂੰ ਚਾਦਰ ਨੂੰ ਬੁੱਕਲ ਮਾਰੋ ਤੇ ਸਰਦੀ ਤੋਂ ਜਿੰਨਾ ਕੁ ਬਚ ਹੁੰਦਾ ਬਚੋ।
ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਜਿਹੜੀ ਵੀ ਤੁਹਾਡੀ Saanjh Society ਹੈ ਚਾਦਰ ਦੇਣ ਦਾ।
Saanjh Society, ਹਾਂਜੀ, Saanjh Society.
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜੀ। ਬੰਦੇ ਨੂੰ ਚਾਦਰ ਦੇਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਉਹਨੇ ਕਿਹਾ ਕਿ ਮੇਰੇ ਕੋਲ ਚਾਦਰ ਹੈਗੀ ਆ, ਕਿਸੇ ਹੋਰ ਬੰਦੇ ਨੂੰ ਦੇ ਦਿਓ ਜਿਹੜਾ ਲੋੜਵੰਦ ਆ। ਅ, ਮਜ਼ਦੂਰ ਸੀ ਉਹ, ਬਹੁਤ ਜ਼ਿਆਦਾ ਆਮਦਨ ਨਹੀਂ ਸੀਗੀ ਔਰ ਔਖਾ ਹੋ ਕੇ ਗੁਜ਼ਾਰਾ ਕਰਦਾ ਸੀ, ਲੇਕਿਨ ਉਹਦੇ ਬਾਵਜੂਦ ਉਹਨੇ ਚਾਦਰ ਨਹੀਂ ਲਈ ਕਿਉਂਕਿ ਉਹਦੇ ਕੋਲ ਚਾਦਰ ਹੈਗੀ ਸੀ। ਅਗਰ ਆਪਾਂ ਸਾਰੇ ਇੱਦਾਂ ਸੋਚਣਾ ਸ਼ੁਰੂ ਕਰ ਦਈਏ ਕਿ ਰਲ ਮਿਲ ਕੇ ਚੀਜ਼ਾਂ, ਇਹ ਨਾ ਕਹੀਏ ਵੀ ਮੇਰੇ ਕੋਲ ਆਉਂਦੀ ਤਾਂ ਆਣ ਦਿਓ, ਚਲੋ ਮੇਰੇ ਕਿਹੜਾ ਪੈਸੇ ਲੱਗਣ ਡਏ ਆ, ਤੇ ਬਹੁਤ ਸਾਰੇ ਮਸਲੇ ਹੱਲ ਹੋ ਸਕਦੇ ਆ ਅਗਰ ਆਪਾਂ ਇਹੋ ਜਿਹੀ ਸੋਚ ਰੱਖੀਏ ਤਾਂ। ਸਾਡੇ ਨਾਲ ਜੁੜੇ ਰਹੋ ਜੀ, Saanjh Society ਦੇ ਨਾਲ ਜੁਆਇਨ ਕਰੋ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ Saanjh Society ਦੇ ਨਾਮ ਤੇ, ਅ, saanjh welfare trust ਦੇ ਨਾਂ ਤੇ ਯੂਟਿਊਬ ਤੇ ਚੈਨਲ ਵੀ ਹੈਗਾ ਆ, ਉਹਨੂੰ ਵੀ ਲਾਈਕ ਸਬਸਕ੍ਰਾਈਬ ਕਰੋ ਔਰ ਇਸ ਤਰ੍ਹਾਂ ਦੀਆਂ ਵੀਡੀਓ ਜ਼ਰੂਰਤਮੰਦ ਲੋਕਾਂ ਨਾਲ ਜਿਹੜੀ ਅ, ਜੁੜੀਆਂ ਹੋਈਆਂ ਉਹ ਤੁਹਾਡੇ ਰੂਬਰੂ ਕਰਦੇ ਰਵਾਂਗੇ ਜੀ। ਅ, ਰੱਬ ਰਾਖਾ ਜੀ।